ਦੱਸਦੀਏ ਕਿ ਪੰਜਾਬ ਕੈਬਨਿਟ ਦਾ ਵਿਸਥਾਰ ਅੱਜ ਹੋਵੇਗਾ। ਉੱਥੇ ਹੀ ਚੰਡੀਗੜ੍ਹ ਰਾਜ ਭਵਨ ਵਿਖੇ ਦੁਪਹਿਰ ਇੱਕ ਵਜੇ ਇਹ ਮੀਟਿੰਗ ਜਿਹੜੀ ਹੋਵੇਗੀ। ਸੰਜੀਵ ਅਰੋੜਾ ਦੇ ਮੰਤਰੀ ਮੰਡਲ ਵਿੱਚ ਦਾਖਲੇ ਦੀ ਪੁਸ਼ਟੀ ਹੋ ਸਕਦੀ ਹੈ। ਉੱਥੇ ਕੁਝ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਵੀ ਫੇਰ ਬਦਲ ਹੋ ਸਕਦਾ ਹੈ। ਲਗਭਗ ਸਾਢੇ ਤਿੰਨ ਸਾਲਾਂ 'ਚ ਸੱਤਵਾਂ ਮੰਤਰੀ ਪੰਜਾਬ ਕੈਬਨਿਟ ਦਾ ਵਿਸਥਾਰ ਅੱਜ ਜਿਹੜਾ ਹੋਵੇਗਾ। ਦੱਸਦੀ ਹਾਂ ਕਿ ਚੰਡੀਗੜ੍ਹ ਰਾਜ ਭਵਨ ਦੇ ਵਿੱਚ ਦੁਪਹਿਰ ਇੱਕ ਵਜੇ ਜਿਹੜੀ ਉਹ ਮੀਟਿੰਗ ਹੋਵੇਗੀ। ਸੰਜੀਵ ਅਰੋੜਾ ਦੇ ਮੰਤਰੀ ਮੰਡਲ ਦੇ ਵਿੱਚ ਦਾਖਲੇ ਦੀ ਪੁਸ਼ਟੀ ਕੀਤੀ ਗਈ ਹੈ। ਉੱਥੇ ਹੀ ਕੁਝ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ। ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਜਾਣਕਾਰੀ ਹੈ? ਅੱਜ ਇੱਕ ਵਜੇ ਜਿਹੜੀ ਉਹ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ, ਕੀ ਕੁਝ ਜਾਣਕਾਰੀ ਹੈ? ਕਿਹਾ ਜਾ ਰਿਹਾ ਹੈ ਕਿ ਰਾਜ ਭਵਨ ਦੇ ਵਿੱਚ ਇੱਕ ਵਜੇ ਜਿਹੜੀ ਉਹ ਮੀਟਿੰਗ ਹੋਵੇਗੀ। ਉੱਥੇ ਸੰਜੀਵ ਅਰੋੜਾ ਬਾਰੇ ਕਿਹਾ ਗਿਆ ਹੈ ਕਿ ਮੰਤਰੀ ਮੰਡਲ ਵਿੱਚ ਦਾਖਲੇ ਦੀ ਪੁਸ਼ਟੀ ਹੈ।
ਹਾਂ, ਬਿਲਕੁਲ ਦੱਸਣਾ ਚਾਹੂੰਗਾ ਮਨਪ੍ਰੀਤ, ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਗਵਰਨਰ ਹਾਊਸ ਦੇ ਵਿੱਚ ਜਿਹੜੀ ਹੈ ਸਹੁੰ ਚੁਕਾਈ ਜਾ ਸਕਦੀ ਹੈ। ਮੰਤਰੀ ਮੰਡਲ ਦੇ ਵੀ ਜਿਹੜਾ ਹੈ ਫੇਰ ਬਦਲ ਹੋਣ ਦੀ ਸੰਭਾਵਨਾ ਹੈ। ਉੱਥੇ ਹੀ ਅਗਰ ਗੱਲ ਕਰੀਏ ਅਸੀਂ ਤੇ ਬਿਲਕੁਲ ਸੰਜੀਵ ਅਰੋੜਾ ਨੂੰ ਜਿਹੜਾ ਹੈ ਜ਼ਿੰਮੇਵਾਰੀ ਜਿਹੜੀ ਹੈ ਮਿਲ ਸਕਦੀ ਹੈ, ਕਿਉਂਕਿ ਕਈ ਦਿਨਾਂ ਤੋਂ ਪ੍ਰਯਾਸ ਲਗਾਏ ਜਾ ਰਹੇ ਨੇ। ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਦੀ ਜਿਹੜੀ ਜਿਹੜੀ ਹੈ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਤੇ ਉਸ ਤੋਂ ਬਾਅਦ ਹੀ ਪ੍ਰਯਾਸ ਲਗਾਏ ਜਾ ਰਹੇ ਸੀਗੇ ਕਿ ਜਿਹੜੀ ਹੈ ਆਪਣਾ ਫੇਰ ਬਦਲ ਜਿਹੜਾ ਹੈ ਹੋ ਸਕਦਾ ਹੈ। ਤੇ ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਵਜੇ ਦੇ ਆਸ-ਪਾਸ ਜਿਹੜਾ ਹੈ ਇੱਕ ਵੱਡਾ ਜਿਹੜਾ ਹੈ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਣ ਦੀ ਸੰਭਾਵਨਾ ਜੀ।
ਅਮਿਤ, ਸੂਤਰਾਂ ਦਾ ਕਹਿਣਾ ਹੈ ਕਿ ਅਮਿਤ ਅਰੋੜਾ ਨੂੰ ਜਿਹੜਾ ਵਿਭਾਗ ਦੇਣ ਦੇ ਲਈ ਇੱਕ ਮੌਜੂਦਾ ਮੰਤਰੀ ਤੋਂ ਇੱਕ ਵਿਭਾਗ ਵੀ ਖੋਇਆ ਜਾ ਸਕਦਾ ਹੈ, ਸੂਤਰਾਂ ਦਾ ਕਹਿਣਾ ਹੈ ਇਹ।
ਅਬ ਬਿਲਕੁਲ ਸੂਤਰਾਂ ਦੇ ਹਵਾਲੇ ਤੋਂ ਜ਼ਰੂਰ ਖਬਰ ਆ ਰਹੀ ਹੈ ਕਿ ਫੇਰ ਬਦਲ ਜਦੋਂ ਅੱਜ ਹੋਣਾ ਹੈ ਤੇ ਕਈ ਮੰਤਰੀ ਜਿਹੜੇ ਨੇ ਹੋ ਸਕਦਾ ਇਹਦੇ ਵਿੱਚ ਜਿਹੜੇ ਨੇ ਬਦਲੇ ਜਾ ਸਕਦੇ ਨੇ, ਕਿਉਂਕਿ ਪਿਛਲੇ ਕਈ ਆਪਣਾ ਅਗਰ ਗੱਲ ਕਰੀਏ ਤਿੰਨ ਸਾਲਾਂ ਦੀ ਅਗਰ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੀ, ਤੇ ਇਹਦੇ ਵਿੱਚ ਹੁਣ ਤੀਸਰੀ ਵਾਰੀ ਜਿਹੜੀ ਹੈ ਫੇਰ ਬਦਲ ਜਿਹੜੀ ਹੈ ਕੈਬਨਿਟ ਦੀ ਹੋਣੀ ਹੈ, ਤੇ ਇੱਕ ਅਹੁਦਾ ਜਿਹੜਾ ਹੈ ਜ਼ਰੂਰ ਦਿੱਤਾ ਜਾ ਸਕਦਾ, ਕਿਉਂਕਿ ਪਹਿਲਾਂ ਤੋਂ ਹੀ ਇਹ ਗੱਲਾਂ ਸਾਫ਼ ਹੋ ਗਈਆਂ ਸੀਗੀਆਂ ਕਿ ਅਗਰ ਸੰਜੀਵ ਅਰੋੜਾ ਜਿਹੜੇ ਨੇ ਲੁਧਿਆਣਾ ਤੋਂ ਜਿੱਤੇ ਨੇ ਤੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੇਗੀ। ਤੇ ਬਿਲਕੁਲ ਇੱਕ ਵਜੇ ਜਿਹੜੀ ਹੈ ਪੂਰੀ ਸਪਸ਼ਟੀਕਰਨ ਹੋ ਜਾਏਗਾ ਕਿ ਕਿਹੜਾ ਅਹੁਦਾ ਉਹਨਾਂ ਨੂੰ ਅੱਜ ਦਿੱਤਾ ਜਾਂਦਾ ਜੀ।
ਇਸ ਦੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਕੁਝ ਮੰਤਰੀਆਂ ਦੇ ਵਿਭਾਗ ਵੀ ਜਿਹੜੇ ਨੇ ਉਹ ਬਦਲੇ ਜਾ ਸਕਦੇ ਨੇ ਮੀਟਿੰਗ ਦੇ ਵਿੱਚ।
ਪ੍ਰਾਪਤ ਜਿਹੜੀ ਅਗਰ ਸੂਤਰਾਂ ਦੀ ਜਿਹੜੀ ਜਾਣਕਾਰੀ ਹੈ ਉਹਦੇ ਹਿਸਾਬ ਨਾਲ ਤਾਂ ਹਾਲਾਂਕਿ ਇਹ ਗੱਲ ਜਿਹੜੀ ਹੈ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਜਿਹੜਾ ਹੈ ਸੋਚ ਸਮਾਗਮ ਹੈਗਾ, ਉਸ ਤੋਂ ਬਾਅਦ ਜਦੋਂ ਫਿਰ ਮੰਤਰੀ ਮੰਡਲ ਦੀ ਜਿਹੜੀ ਹੈ ਗਠਨ ਕਈ ਜਿਹੜੇ ਨੇ ਹੋ ਸਕਦਾ ਕਿ ਫੇਰ ਬਦਲ ਜਿਹੜਾ ਹੈ ਦੇਖਣ ਨੂੰ ਮਿਲ ਸਕਦਾ ਹੈ ਕਿ ਕਈ ਜਿਹੜੇ ਮੰਤਰੀ ਨੇ ਉਹਨਾਂ ਤੋਂ ਇੱਕ ਪਦ ਲੈ ਕੇ ਜਿਹੜਾ ਹੈ ਦੂਸਰੇ ਨੂੰ ਕਿਸੇ ਨੂੰ ਜਿਹੜੀ ਹੈ ਜ਼ਿੰਮੇਵਾਰੀ ਦੇ ਦਿੱਤੀ ਹੈ ਦਿੱਤੀ ਜਾ ਸਕਦੀ ਹੈ।
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਦੱਸ ਦਈਏ ਕਿ ਕੁਝ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ। ਸੂਤਰਾਂ ਦੇ ਵੱਲੋਂ ਖਬਰ ਜਿਹੜੀ ਉਹ ਸਾਹਮਣੇ ਆਈ ਹੈ, ਅਰੋੜਾ ਨੂੰ ਵਿਭਾਗ ਦੇਣ ਦੇ ਲਈ ਇੱਕ ਮੌਜੂਦਾ ਮੰਤਰੀ ਤੋਂ ਇੱਕ ਵਿਭਾਗ ਵੀ ਖੋਇਆ ਜਾ ਸਕਦਾ ਹੈ। ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ। ਫਿਲਹਾਲ ਇੱਕ ਵਜੇ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਦੁਪਹਿਰ ਬਾਅਦ ਮੀਟਿੰਗ ਹੋਵੇਗੀ।